ਕਿੰਨੀ ਕੁ ਵੱਡੀ ਖੁਸ਼ੀ ਵਾਲੀ ਗੱਲ ਹੈ ਪਾਰਟੀ ਵਾਸਤੇ?
ਬਹੁਤ ਵੱਡੀ, ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ। ਮਤਲਬ ਹਿੰਦੁਸਤਾਨ ਦੀ ਨਿਆਂਪਾਲਿਕਾ ਨੂੰ ਮੋਦੀ ਹਿੰਦੁਸਤਾਨ ਦੇ ਸੰਵਿਧਾਨ ਦਾ ਗਲਾ ਘੁੱਟਣਾ ਚਾਹੁੰਦਾ ਸੀਗਾ, ਪਰ ਅੱਜ ਕੋਰਟ ਨੇ ਜਿਹੜਾ ਫੈਸਲਾ ਕੀਤਾ ਉਹ ਸਭ ਬਹੁਤ ਵਧੀਆ ਔਰ ਦੇਸ਼ ਦੇ ਲੋਕਤੰਤਰ ਦੇ ਹੱਕ ਦੇ ਵਿੱਚ ਮਤਲਬ ਜਿਹੜਾ ਉਹ ਫੈਸਲਾ ਕੀਤਾ। ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਅਰਵਿੰਦ ਕੇਜਰੀਵਾਲ ਜੀ ਨੇ ਇੱਕ ਸਾਲ ਪਹਿਲਾਂ ਜਿਹੜਾ ਇੰਡੀਆ ਅਲਾਇੰਸ ਬਣਾਇਆ ਸੀਗਾ, ਇੰਡੀਆ ਅਲਾਇੰਸ ਨੇ ਜੋ ਕੁਝ ਕੀਤਾ, ਅੱਜ ਮੋਦੀ ਕਮਜ਼ੋਰ ਹੋਇਆ ਬਹੁਤ ਬੁਰੀ ਤਰ੍ਹਾਂ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ, ਉਹ ਬਹੁਤ ਹੀ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਉਹਨਾਂ ਨੇ ਪਹਿਲਾਂ ਇੰਡੀਆ ਅਲਾਇੰਸ ਨੂੰ ਇੰਨੀਆਂ ਵੋਟਾਂ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ, ਉਹ ਬਹੁਤ ਵੱਡਾ ਦੇਸ਼ ਦੇ ਹਿੱਤ ਵਿੱਚ ਆ। ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ। ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ, ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ, ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਹਰ ਆਉਣਗੇ, ਕੱਲ੍ਹ ਤੋਂ ਬਾਅਦ ਸਾਡੀ ਅਗਵਾਈ ਕਰਨਗੇ ਔਰ ਦੇਸ਼ ਦੇ ਅੰਦਰ ਜਿੰਨੀਆਂ ਬਾਈ ਇਲੈਕਸ਼ਨ ਹੋ ਰਹੀਆਂ ਉਹਦੇ 'ਚ ਸਾਡੀ ਅਗਵਾਈ ਕਰਨਗੇ। ਸੋ ਸਭ ਨੂੰ ਬਹੁਤ ਮੈਂ ਕਿਹਾ ਜੀ, ਮੋਦੀ ਨੂੰ ਐਡਾ ਵੱਡਾ ਝਟਕਾ ਹੈ ਔਰ ਇੱਕ ਫਰਜ਼ੀ ਕੇਸ ਬਣਾਇਆ ਸੀਗਾ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਰਾਬ ਘੁਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਬਣਾ ਕੇ ਉਹਨਾਂ ਨੂੰ ਫਸਾਇਆ ਗਿਆ। ਇਸ ਕਰਕੇ ਅੱਜ ਬੀਜੇਪੀ ਨੂੰ, ਮੋਦੀ ਨੂੰ, ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ ਵਾਸੀਆਂ ਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ।
ਤੁਹਾਡੀ ਪਾਰਟੀ ਨੂੰ ਕਿੰਨੀ ਕੁ ਮਜ਼ਬੂਤੀ ਪਾਰਟੀ ਨੂੰ ਕਿੰਨੀ ਕੁ ਵੱਡੀ ਮਜ਼ਬੂਤੀ?
ਅੱਜ ਸੱਚ ਦੀ ਜਿੱਤ ਹੋਈ, ਅੱਜ ਸੱਚ ਬਹੁਤ ਵੱਡੀ ਮਜ਼ਬੂਤੀ ਮਿਲੀ। ਸਾਡੇ ਅਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਅਗਵਾਈ ਕਰਨ ਵਾਲੇ ਸਾਡੇ ਕਨਵੀਨਰ ਅੱਜ ਬਾਹਰ ਆ ਗਏ। ਇਹ ਬਹੁਤ ਵੱਡੀ ਸੱਚ ਦੀ ਜਿਹੜੀ ਉਹ ਜਿੱਤ ਹੋਈ।
ਠੀਕ ਹੈ ਜੀ, ਤਾਂ ਤੁਸੀਂ।
ਹਾਂ, ਆ ਗਿਆ।